बाद पाकिस्तान मुकिस्तान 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 मुर्दाबाद पाकिस्तान मुदाबाद पाकिस्तान मुर्दाबाद पाकिस्तान मुर्दाबाद बार्म शय धार्मिक शि धार्मिक शिार ਦੀ ਸ਼ਕਤੀ ਅਮਰ ਹੈ ਬਾਲਕੀ ਦੀ ਸ਼ਕਤੀ ਅਮਰ ਹੈ ਹਾਂਜੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਮੈਂ ਤੁਹਾਡਾ ਆਪਣਾ ਜਗਜੀਤ ਸਿੰਘ ਚੌਧਰੀ ਰਾਸ਼ਟਰੀ ਚੇਅਰਮੈਨ ਭਗਵਾਨ ਵਾਲਮੀਕੀ ਸਾਨੂੰ ਸਤਿਮਾਨ ਸਭਾ ਨੂੰ ਅੱਜ ਜੋ ਅਸੀਂ ਆਪਣਾ ਸੁਲਤਾਨਪੁਰ ਇਹ ਲਹਿਰਾ ਦੇ ਕੋਣ ਮਤਲਬ ਹੋ ਗਿਆ ਹੈ ਬਹੁਤ ਹੀ ਮਤਭਾਗੀ ਗੱਲ ਹੈ ਦੀ ਪਾਕਿਸਤਾਨ ਦੇ ਆਤਵਾਦੀ ਵੱਲੋਂ ਦੇ ਵਿੱਚ ਆਪਣੇ ਜਿਹੜੇ ਯਾਤਰੀ ਉੱਤੇ ਗਏ ਸੀ ਉਹਨਾਂ ਦਾ ਬਹੁਤ ਹੀ ਮਾਰੀ ਗੱਲ ਹੋਈ ਹੈ ਜਿਨ੍ਹਾਂ ਸਵਾਗ ਉੱਜੜ ਕੇ ਪੈਣਾ ਦੇ ਜਿਨ੍ਹਾਂ ਦਰਿੰਦਿਆਂ ਨੇ ਨਾ ਨਾਂ ਵਾਪਰੇ ਜੋ ਬੋਲੇ ਸੁਣਨ ਪਏ ਭਗਵਾਨ ਬਾਲਕੀ ਮਹਾਰਾਜ ਅੱਛਾ ਜੇ ਨਾਮ ਮੈਂ ਰਾਜkumar ਇੰਕੂ ਦੇ ਸ਼ੈਰੀ ਚੇਅਰਮੈਨ ਪੰਜਾਬ ਅੱਜ ਆਪਾਂ ਹੱਥੇ ਜਿਹੜਾ ਪੁਤਲਾ ਸੜਿਆ ਗਿਆ ਅੱਜ ਚਾਤੀ ਮੈਂ ਤੇਰ ਬਰ ਕੀ ਕਰਨਾ ਚਾਹੁੰਦੇ ਐ ਆ ਪੁਤਲਾ ਐਸ ਕਰਕੇ ਸੜਾਇਆ ਗਿਆ ਕਿਉਂਕਿ ਇਹਨਾਂ ਨੇ ਜਿਹੜੇ ਜੰਮੂ ਕਸ਼ਮੀਰ ਦੇ ਪੰਗਾਮਾ ਹਮਲੇ ਦੇ ਤੇ ਜਿਹੜਾ ਹਮਲਾ ਆਡੇ ਆਡੇਰੇ ਹਿੰਦੂ ਭਾਈਆਂ ਨੂੰ ਟਾਰਗੇਟ ਕੀਤਾ ਗਿਆ ਬਾਈ ਨੇ ਵਸੂਨਾ ਭਰਾ ਧਰਮ ਪੁੱਛ ਕੇ ਇਹ ਬਹੁਤ ਨਿੰਦਣਯੋਗ ਆ ਆਪਾਂ ਇਹਦਾ ਕੜਾ ਵਿਰੋਧ ਕਰਦੇ ਆ ਤੇ ਜੀ ਬਾਈ ਬੁਜੀ ਦਾ ਖਾਲਸਾ ਬਾਈ ਬੁਜੀ ਕੀ ਪਟੇ ਮੇਰਾ ਨਾਮ ਕੁਰਜੀ ਸਿੰਘ ਰਿਮਿਨੇਟਾ ਜੋ ਪੰਜਾਬ ਦੀ ਨੌਜਵਾਨੀ ਪੀੜੀ ਦੇ ਵਿੱਚ ਹੋਣ ਆ ਉਹਨਾਂ ਦੀ ਬਾਤ ਚ ਬੋਲ ਰਿਹਾ ਮੈਂ ਕਹਿ ਰਿਹਾ ਕਿ ਪਾਕਿਸਤਾਨ ਨੂੰ ਜਿਹੜੀਆਂ ਵੀ ਹਰਕਤਾਂ ਉਹਨਾਂ ਨੇ ਕੀਤੀਆਂ ਆ ਜਾਦਾ ਸਾਡੇ ਨਾਲ ਮੁਕਾਬਲਾ ਕਰ ਲੋ ਅਸੀਂ ਤਿਆਰੀ ਕੀਤੀ ਪੂਰੇ ਪੰਜਾਬ ਨੇ ਪੂਰੇ ਇੰਡੀਆ ਨੇ ਤਿਆਰੀ ਕੀਤੀ ਆ ਬਾਜ ਕੱਢਦੇ ਪੂਰੇ ਚੰਗੇ ਦੌੜਾ ਲਵਾਵਾ ਗਿਆ ਨੇ ਦੀਆਂ ਤਿਆਰੀ ਪੂਰ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਹਾਂਜੀ ਸਰ ਜਿਹੜਾ ਅੱਜ ਚਾਤੀਪਿੰਡ ਚੋਂਤੇ ਪਤਲਾ ਛਾੜਿਆ ਗਿਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਔਰ ਆਪਣਾ ਨਾਮ ਦੱਸੋ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 177 ਗੁਰੂ ਜਾਨਤ ਮਹਾਰਾਜ ਕੀ ਜੈ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਵੱਲੋਂ ਬਾਬਾ ਲਾਡੀ ਦਾ ਸੰਗਤ ਜੋ ਕਿ ਮੇਰੇ ਨਾਲ ਖੜੇ ਸਾਡੇ ਬਾਬਾ ਤੁੰਗੀਆਂ ਮੁੱਖ ਇੰਚਾਲਾ ਔਰ ਰਾਸ਼ਟਰੀ ਚੇਅਰਮੈਨ ਰਣਜੀਤ ਸਿੰਘ ਚੌਧਰੀ ਮੇਰੇ ਨਾਲ ਖੜੇ ਮੇਰੇ ਵੱਡੇ ਭਰਾ ਸਰਵਨ ਮਟੂ ਜੀ ਦੇ ਜਿਲ੍ਹਾ ਚੇਅਰਮੈਨ ਅਸੀਂ ਅੱਜ ਚਾਰਚਵੰਦ ਮਹਿਰ ਤੇ ਜੋ ਪਾਕਿਸਤਾਨ ਮਰਦਾਬਾਦ ਬੋਲ ਕੇ ਉਹਨਾਂ ਤਰੀਕਾ ਦਾ ਜੋ ਅਸੀਂ ਅੱਜ ਪੁੱਤਰਾ ਹੋ ਗਿਆ ਹੈ ਅਸੀਂ ਦੱਸਣਾ ਚਾਹੁੰਦੇ ਆ ਪੰਜਾਬ ਔਰ ਭਾਰਤ ਸਰਕਾਰ ਨੂੰ ਕਿ ਜਿਤਨਾ ਪੰਜਾਬ ਦੇ ਵਿੱਚ ਪੰਜਾਬੀ ਸਾਡੇ ਜਿਹੜੇ ਯਾਤਰੀ ਗਏ ਸੀ ਨਮਸਤਕ ਹੋਣ ਕਿਤੇ ਵੀ ਮੱਥਾ ਟੇਕਣ ਗਏ ਸੀ ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਬਹੁਤ ਹੀ ਮਾੜੀ ਜਿਹੜੀ ਗੱਲ ਆ ਅਸੀਂ ਭਾਰਤ ਔਰ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਤਿਰੂਗਿਆਂ ਨੂੰ ਜੋ ਪਾਕਿਸਤਾਨ ਜੋ ਪਾਕਿਸਤਾਨ ਵਾਲੇ ਨੇ ਇਹਨਾਂ ਨੂੰ ਸਖਤ ਤੋਂ ਸਖਤ ਨਾਥ ਪਾਈ ਜਾਵੇ ਜੋ ਅੱਤਵਾਦੀ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਲਈ ਕਰਕੇ ਇਹਨਾਂ ਨੂੰ ਜਿਸ ਤਰ੍ਹਾਂ ਕਿ ਸਾਡੇ ਯਾਤਰੀਆਂ ਨੂੰ ਮਾਰ ਦਿੱਤਾ ਗਿਆ ਹੈ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਤੇ ਵੀ ਇਹੋ ਜਿਹੀ ਹਰਕਤ ਹੋਣੀ ਚਾਹੀਦੀ ਹੈ ਜਿਹੜਾ ਪਹਿਲਾਂ گاਉਂ ਦੇ ਤੇ ਜਿਹੜਾ ਹਮਲਾ ਹੋਇਆ ਹੈ ਜਿਹੜਾ ਨਿੰਦਨਯੋਗ ਘਟਨਾ ਹੈ ਇਹਨਾਂ ਨੂੰ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਕਿ ਜਿਹੜਾ ਇਹਨਾਂ ਨੂੰ ਨੱਥਕ ਹੋਵੇ ਹਾਂ ਵੇਖੋ ਜੀ ਦੱਸਣਾ ਚਾਹੁੰਦੇ ਆ ਜਿੱਤਨਾ ਭਾਰਤ ਔਰ ਪੰਜਾਬ ਸਰਕਾਰ ਆ ਉਹਨਾਂ ਗਾੜੀ ਅਪੀਲ ਕਰਦੇ ਹੱਥ ਜੁੜ ਕੇ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੀ ਸੁਰੱਖਿਆ ਉੱਥੇ ਪ੍ਰੋਵਾਈਡ ਕਰਵਾਈ ਜਾਵੇ ਮੈਂ ਸਰਵਨ ਸਿੰਘ ਮੱਟੂ ਪਿੰਡ ਮੁੱਦਲ ਤੋਂ ਖੱਜੋਰੀ ਕਾਠੀ ਜੋੜਾ ਸਾਡੇ ਲਾਡੀ ਨਾਲੀ ਸਾਡੇ ਬੰਦੇ ਜੀ ਸਾਰੇ ਮੁੱਦਦਾਰ ਮੌਜੂਦ ਨੇ ਅਸੀਂ ਚਾਟੀਵਿੰਡ ਜੋ ਪਤਲਾ ਫੁੱਕਿਆ ਆ ਪਾਕਿਸਤਾਨ ਨੂੰ ਮਰਦਾਬਾਦ ਕਿਹਾ ਆ ਇਹਨਾਂ ਨੇ ਬਹੁਤ ਨਿੰਦਣ ਜੋਗਿਆ ਜੋ ਕੁਝ ਸਾਡੇ ਜੋ ਕੁਝ ਇਹਨਾਂ ਨੇ ਕੀਤਾ ਨੇ ਬਹੁਤ ਸਾਡੇ ਨਾਂ ਮਾਰੀ ਕੀਤੀ ਆ ਕਿੰਨੇ ਘਰਾਣੇ ਪਰਵਾਸ ਚਲੇ ਗਏ ਨੇ ਇਹਨਾਂ ਨੂੰ ਵੱਦ ਵੱਦ ਸੈਂਟਰ ਸਰਕਾਰ ਪੰਜਾਬ ਸਰਕਾਰ ਵੱਦ ਵੱਦ ਇਹਨਾਂ ਨੂੰ ਤੀਜਾ ਵੀ ਅੱਗੇ ਤੋਂ